ਆਮ ਘਰਾਂ ਦੇ ਨੌਜਵਾਨਾਂ ਨੂੰ ਵੱਡੀਆਂ ਕੁਰਸੀਆਂ ਤੇ ਬਿਰਾਜਮਾਨ ਕਰਨ ਦੇ ਵਾਅਦੇ ਪੂਰੀ ਕਰਦੀ ਦਿਖਾਈ ਨਜ਼ਰ ਆ ਰਹੀ ਹੈ ਇਹ ਸਰਕਾਰ, ਜਿਸ ਦੀ ਤਾਜ਼ਾ ਮਿਸਾਲ ਤਰਨਤਾਰਨ ਵਿਖੇ ਦੇਖਣ ਨੂੰ ਮਿਲੀ ਹੈ, ਜਿੱਥੇ ਕਿ ਛੋਟੇ ਘਰ ਦੀ ਜੰਮਪਲ ਪਾਰਟੀ ਦੀ ਵਰਕਰ ਰੁਪਿੰਦਰ ਕੌਰ ਸੰਧੂ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਇੰਪਰੂਵਮੈਂਟ ਟਰਸਟ ਦਾ ਟਰਸਟੀ ਮੈਂਬਰ ਬਣਾ ਕੇ ਨਿਵਾਜਿਆ ਗਿਆ ਹੈ। ਰੁਪਿੰਦਰ ਕੌਰ ਸੰਧੂ ਦੇ ਟਰਸਟੀ ਮੈਂਬਰ ਬਣਨ ਤੇ ਵਰਕਰਾਂ ਵਿੱਚ ਭਾਰੀ ਉਤਸ਼ਾਹ ਅਤੇ ਖੁਸ਼ੀ ਲਹਿਰ ਵੇਖਣ ਨੂੰ ਮਿਲੀ। ਜਦੋਂ ਰੁਪਿੰਦਰ ਕੌਰ ਸੰਧੂ ਆਪਣਾ ਅਹੁਦਾ ਸੰਭਾਲਣ ਇੰਪਰੂਵਮੈਂਟ ਟਰਸਟ ਦੇ ਦਫ਼ਤਰ ਵਿਖੇ ਪਹੁੰਚੀ ਤਾਂ ਦਫ਼ਤਰ ਦੇ ਵਿੱਚ ਉਹਨਾਂ ਨੂੰ ਵਧਾਈਆਂ ਦੇਣ ਵਾਲਿਆਂ ਨੇ ਉਹਨਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਤੇ ਵਰਕਰਾਂ ਦੀ ਵੱਡੀ ਲਾਈਨ ਦੇਖਣ ਨੂੰ ਮਿਲੀ। ਉਧਰ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਰੁਪਿੰਦਰ ਕੌਰ ਸੰਧੂ ਨੇ ਕਿਹਾ ਕਿ ਪਾਰਟੀ ਨੇ ਜੋ ਅਹੁਦਾ ਦੇ ਕੇ ਉਹਨੂੰ ਬਿਰਾਜਿਆ ਹੈ, ਉਹ ਸਦਾ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਸਮੂਹ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਨ ਅਤੇ ਪਾਰਟੀ ਨੇ ਜੋ ਜ਼ਿੰਮੇਵਾਰੀ ਦਿੱਤੀ ਹੈ, ਉਹ ਤਨਦੇਹੀ ਨਾਲ ਉਸ ਨੂੰ ਨਿਭਾਉਣਗੇ।
ਸੰਧੂ ਸਾਹਿਬ, ਅੱਜ ਜਿਹੜੀ ਟਰਸਟੀ ਮੈਡਮ ਦੀ ਚੇਅਰ ਤਾਜਪੋਸ਼ੀ ਹੋਈ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ? ਤੁਸੀਂ ਸ਼ਾਮਲ ਹੋਏ ਜੀ ਖੁਸ਼ੀ ਦੇ ਪਲ ਵਿੱਚ।
ਹਾਂਜੀ, ਇਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਖੁਸ਼ੀ ਮਾਣ ਮਹਿਸੂਸ ਕਰਦੇ ਹਾਂ। ਆਮ ਆਦਮੀ ਪਾਰਟੀ ਦੇ ਜਿੰਨੇ ਵੀ ਸਪੋਰਟਰ ਤੇ ਵੋਟਰ ਆ ਜਾਂ ਲੀਡਰ ਸਾਹਿਬਾਨ ਆ, ਅਸੀਂ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਹੀ ਪਾਰਟੀਆਂ ਦੇ ਜਿਹੜੇ ਖੇਮੇ ਆ, ਉਹ ਮਜ਼ਬੂਤ ਹੁੰਦੇ ਆ, ਕਿਉਂਕਿ ਜਿਨ੍ਹਾਂ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਕੰਮ ਕੀਤਾ, ਦਿਨ ਰਾਤ ਮਿਹਨਤ ਕੀਤੀ, ਉਹਨਾਂ ਨੂੰ ਪਾਰਟੀ ਹਰ ਇੱਕ ਅਹੁਦਾ ਦੇ ਕੇ ਕਿਸੇ ਨੂੰ ਜਿਹੜਾ ਬਣਦਾ ਮਾਣ ਤਾਣ, ਜਿਵੇਂ ਇਹਨਾਂ ਨੂੰ ਭੈਣ ਜੀ ਰੁਪਿੰਦਰ ਕੌਰ ਨੂੰ ਟਰਸਟੀ ਮੈਂਬਰ ਲਾਇਆ ਗਿਆ ਵਾ, ਰਜਿੰਦਰ ਸਿੰਘ ਉਸਮੇ ਨੂੰ ਦੁਬਾਰਾ ਚੇਅਰਮੈਨ ਰਿਪੀਟ ਕਰ ਦਿੱਤਾ ਵਾ। ਇਸ ਤਰ੍ਹਾਂ ਜਿਹਦਾ ਜਿਹਦਾ ਮਾਣ ਤਾਣ ਬਣਦਾ, ਜਿੰਨਾ ਕਿਸੇ ਨੇ ਪਾਰਟੀ ਲਈ ਕੰਮ ਕੀਤਾ, ਜਦੋਂ ਉਹਨੂੰ ਬਣਦਾ ਹੱਕ ਉਹਦਾ ਮਿਲਦਾ, ਮਾਣ ਤਾਣ ਮਿਲਦਾ, ਉਹਦੇ ਨਾਲ ਪਾਰਟੀ ਦੇ ਹੱਥ ਮਜ਼ਬੂਤ ਹੁੰਦੇ ਆ। ਜਿਹੜੇ ਪਾਰਟੀ ਦੇ ਵਿੱਚ ਸਾਡੇ ਵਰਗੇ ਲੀਡਰ ਕੰਮ ਕਰਨ, ਉਹਨਾਂ ਨੂੰ ਵੀ ਬਹੁਤ ਸੁਖਾਲਾ ਹੁੰਦਾ, ਕਿਉਂਕਿ ਬਣਦੀ ਮਿਹਨਤ ਜਦੋਂ ਪਾਰਟੀ ਕਿਸੇ ਦੀ ਕੋਈ ਨਹੀਂ ਰੱਖਦੀ, ਉਹਨੂੰ ਮਿਲਦੀ ਆ ਮਾਣ ਤਾਣ, ਤੇ ਉਹ ਪਾਰਟੀ ਦਾ ਸੰਗਠਨ ਬਹੁਤ ਜ਼ਿਆਦਾ ਮਜ਼ਬੂਤ ਹੁੰਦਾ, ਉਤਸ਼ਾਹ ਨਾਲ ਲੋਕ ਉਹ 'ਚ ਕੰਮ ਕਰਦੇ ਆ।
ਨਗਰ ਕੌਂਸਲ ਦੀ ਕੁਰਸੀ ਅਜੇ ਖਾਲੀ ਪਈ ਹੈ। ਜਿਸ ਤਰ੍ਹਾਂ ਇਹ ਕੁਰਸੀ ਤੇ ਮੈਡਮ ਬੈਠ ਗਏ ਆ, ਕੀ ਲੱਗਦਾ ਕਿੰਨੀ ਜਲਦੀ ਉਸ ਕੁਰਸੀ ਤੇ ਮਤਲਬ ਕੋਈ ਨਾ ਕੋਈ
ਉਹ ਚੰਦ ਦਿਨਾਂ ਦੇ ਵਿੱਚ ਹੀ ਕੋਈ ਡਿਸਕਸ ਕਰਕੇ ਹਾਈ ਕਮਾਂਡ ਦੇ ਨਾਲ ਤੇ ਜਾਂ ਲੋਕਲ ਲੀਡਰਸ਼ਿਪ ਦੇ ਨਾਲ, ਐਮਐਲਏ ਸਾਹਿਬਾਨਾਂ ਨਾਲ, ਤੋਂ ਚੰਦ ਦਿਨਾਂ ਦੇ ਵਿੱਚ ਹੀ ਉਹ ਪ੍ਰਧਾਨਗੀ ਦੀ ਚੋਣ ਹੋ ਜਾਊਗੀ।
ਠੀਕ, ਤੇ ਕੀ ਕਹਿਣਾ ਚਾਹੁੰਦੇ ਇਸ ਮੌਕੇ ਤੇ?
ਟਰਸਟੀ ਟਰਸਟੀ ਲਗਾਇਆ ਗਿਆ।
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਸਾਰੇ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜੋ ਤੁਸੀਂ ਮੇਰੀ ਸਾਰੀ ਖੁਸ਼ੀ 'ਤੇ ਸ਼ਾਮਲ ਹੋਏ। ਇਸ ਤੋਂ ਬਾਅਦ ਮੈਂ ਸ਼੍ਰੀ ਭਗਵੰਤ ਮਾਨ ਜੀ ਦਾ, ਸੀਐਮ ਭਗਵੰਤ ਮਾਨ ਸਾਹਿਬ ਦਾ, ਸੰਦੀਪ ਪਾਠਕ ਜੀ ਦਾ, ਲਾਲਜੀਤ ਸਿੰਘ ਭੁੱਲਰ ਜੀ ਦਾ, ਚੇਅਰਮੈਨ ਰਜਿੰਦਰ ਸਿੰਘ ਉਸਮਾ ਜੀ ਦਾ, ਚੇਅਰਮੈਨ ਬਲਜੀਤ ਉਸਮਾ ਜੀ ਦਾ, ਬਲਜੀਤ ਖਹਿਰਾ ਜੀ ਦਾ, ਗੁਰਦੇਵ ਭਾਈ, ਸਾਰਿਆਂ ਦਾ, ਮਤਲਬ ਕਿ ਸਾਡੇ ਜਿੰਨੇ ਵੀ ਅਹੁਦੇਦਾਰ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਇਸ ਲਾਇਕ ਸਮਝਿਆ ਤੇ ਸੇਵਾ ਦਿੱਤੀ। ਮੈਂ ਇਹ ਸੇਵਾ ਬਿਲਕੁਲ ਹੀ ਆਪਣੀ ਤਨਦੇਹੀ ਨਾਲ ਨਿਭਾਵਾਂਗੀ।
ਕਿਹੜੇ ਕੰਮ ਹੋਣਗੇ ਜਿਹੜੇ ਤੁਸੀਂ ਜਿਹੜੇ ਤਰਨਤਾਰਨ ਸ਼ਹਿਰ ਦੇ ਲੋਕਾਂ ਸਮੱਸਿਆਵਾਂ ਜਾਂ ਉਹਨੂੰ ਹੱਲ ਕੀਤਾ ਜਾਊਗਾ ਪਹਿਲਾਂ?
ਦੇਖੋ ਜੀ, ਜਿਹੜੇ ਵੀ ਨਗਰ ਸੁਧਾਰ ਟਰਸਟ ਦੇ ਵਿੱਚ ਕੰਮ ਆਉਂਦੇ ਨੇ, ਜਿਹੜੀ ਜਿਹੜੀ ਜਿੱਥੇ ਜਿੱਥੇ ਵੀ ਸਾਡੀ ਪਹਿਲ ਹੋਈ, ਪਹਿਲ ਦੇ ਆਧਾਰ 'ਤੇ ਜਿਹੜੀ ਜਿਹੜੀ ਜਗ੍ਹਾ ਵੀ ਹੋਏਗੀ, ਅਸੀਂ ਉਹਦੇ ਤੇ ਆਪਣਾ ਕੰਮ ਕਰਾਂਗੇ, ਪਾਰਕਿੰਗ ਦੀ ਸੁਵਿਧਾ ਦੇਵਾਂਗੇ। ਇਸ ਤੋਂ ਇਲਾਵਾ ਜਿਹੜੀ ਵੀ ਬਿਲਡਿੰਗ ਦੀ ਉਸਾਰੀ ਕਰਨੀ ਪਈ, ਉਹ ਕਰਾਂਗੇ।
ਆਏ ਪ੍ਰਧਾਨ ਸਾਹਿਬ, ਲੰਘ ਆਓ।
ਜਿਸ ਤਰ੍ਹਾਂ ਕਿ ਪਾਰਟੀ ਨੇ ਕਿਹਾ ਸੀ ਕਿ ਆਮ ਜਿਹੜੇ ਘਰਾਂ ਦੇ ਜਿਹੜੇ ਹੋਣਗੇ, ਉਹਨਾਂ ਨੂੰ ਜਿਹੜਾ ਕਿ ਵੱਡੇ ਵੱਡੇ ਪਾਰਟੀ ਉਹਦੇ ਤੇ, ਉਹ ਅੱਜ ਜਿਹੜੀਆਂ ਗੱਲਾਂ ਸੱਚੀਆਂ ਹੋ ਰਹੀਆਂ ਵਾ, ਤਾਂ ਕੀ ਕਹਿਣਾ ਚਾਹੋਗੇ ਪਾਰਟੀ ਬਾਰੇ ਤੁਸੀਂ?
ਦੇਖੋ ਜੀ, ਤੁਸੀਂ ਸਾਰੇ ਜਾਣੇ, ਸਾਰੇ ਵੀਰਾਂ ਨੂੰ ਤੁਹਾਡੇ ਸਾਹਮਣੇ ਪਤਾ ਹੈ, ਮੈਂ ਇੱਕ ਨਾਰਮਲ ਘਰ ਚੋਂ, ਨਾਰਮਲ ਧੀ ਹਾਂ ਇੱਕ ਘਰ ਦੀ, ਕਿ ਮੈਂ ਕਿਸੇ ਨੂੰ ਕੁਛ ਕਹਿ ਨਹੀਂ ਦਿੱਤਾ। ਸਾਡੀ ਪਾਰਟੀ ਨੇ ਮਿਹਨਤ ਵੇਖ ਕੇ ਸਾਨੂੰ ਜਿਹੜਾ ਹੈ ਕਿ ਅਹੁਦੇ ਦੇ ਉੱਤੇ ਦਿੱਤਾ ਹੈ। ਇਹ ਗੱਲ ਬਿਲਕੁਲ ਸੱਚੀ ਸੀ ਕਿ ਇੱਕ ਨਾਰਮਲ ਘਰਾਂ ਦੇ ਬੱਚਿਆਂ ਨੂੰ ਹੀ ਨੌਕਰੀਆਂ ਦੇ ਉੱਤੇ ਤੇ ਪਦਾਂ ਦੇ ਉੱਤੇ ਦਿੱਤਾ ਜਾਏਗਾ। ਤੁਸੀਂ ਅੱਜ ਤੁਹਾਡੇ ਸਾਹਮਣੇ ਹੈ।
ਉਸ ਬਾਅਦ ਸਾਹਿਬ ਦੋ।